ਮੁਕੇਸ਼ ਅੰਬਾਨੀ ਦੇ ਪੁੱਤਰ anant ambani ਨੂੰ ਤੇਰਾਂ ਕਰੋੜ ਰੁਪਏ ਦੀ ਘੜੀ ਸਮਰਪਿਤ ਕੀਤੀ ਗਈ ਹੈ ਅਤੇ ਇਹ ਘੜੀ ਹੁਣ ਚਰਚਾ ਦਾ ਵਿਸ਼ਾ ਬਣ ਗਈ ਹੈ। ਦੱਸ ਦਈਏ ਕਿ ਦੁਨੀਆ ਦੇ ਸਭ ਤੋਂ ਮਸ਼ਹੂਰ watch brand Jacob and company ਨੇ ਇਸ ਅਨੋਖੀ ਅਤੇ ਖਾਸ ਘੜੀ ਨੂੰ ਬਣਾਇਆ ਹੈ ਅਤੇ ਇਸ ਘੜੀ ਦੇ ਵਿੱਚ ਜੋ ਕੁਝ ਵੀ ਦਰਸਾਇਆ ਗਿਆ ਉਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ। ਸੋ ਇਸ ਘੜੀ ਦਾ ਨਾਮ ਹੈ ਓਪੇਰਾ ਵੰਤਾਰਾ ਗ੍ਰੀਨ ਕੈਮੋ, ਯਾਨੀ ਕਿ anant ambani ਨੂੰ ਵੰਤਾਰਾ ਦੇ ਨਾਮ ਉੱਤੇ ਖਾਸ ਤੌਰ ਤੇ ਇਹ ਘੜੀ ਸਮਰਪਿਤ ਕੀਤੀ ਗਈ ਹੈ, ਜਿਸ ਦੀ ਕੀਮਤ ਲਗਭਗ ਤੇਰਾਂ ਕਰੋੜ ਰੁਪਏ ਦੱਸੀ ਜਾ ਰਹੀ ਹੈ। ਇਹ ਘੜੀ ਸਿਰਫ ਆਪਣੀ ਕੀਮਤ ਦੀ ਵਜ੍ਹਾ ਨਾਲ ਨਹੀਂ, ਬਲਕਿ ਆਪਣੀ ਅਨੋਖੀ ਬਣਾਵਟ ਅਤੇ ਭਾਵਨਾਤਮਕ ਜੋੜ ਦੇ ਕਾਰਨ ਵੀ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਇਹ ਖਾਸ ਘੜੀ anant ambani ਦੇ ਡ੍ਰੀਮ ਪ੍ਰੋਜੈਕਟ ਵੰਤਾਰਾ ਨੂੰ ਸਮਰਪਿਤ ਹੈ। ਵੰਤਾਰਾ ਗੁਜਰਾਤ ਵਿੱਚ ਸਥਿਤ ਇੱਕ ਵਿਸ਼ਾਲ ਵਾਈਲਡ ਲਾਈਫ ਰੈਸਕਿਊ ਕੇਂਦਰ ਹੈ, ਜਿਸ ਦਾ ਮੁੱਖ ਮਕਸਦ ਜ਼ਖਮੀ, ਬਿਮਾਰ ਅਤੇ ਹੋਰ ਜਾਨਵਰ ਨੇ ਜਿਹੜੇ ਉਹਨਾਂ ਨੂੰ ਬਚਾਉਣਾ ਹੈ, ਤਾਂ ਜੋ ਉਹਨਾਂ ਨੂੰ ਸੁਰੱਖਿਅਤ ਜੀਵਨ ਦਿੱਤਾ ਜਾ ਸਕੇ। ਜੈਕਬ ਐਂਡ ਕੰਪਨੀ ਨੇ ਇਸ ਘੜੀ ਦੇ ਜ਼ਰੀਏ ਵੰਤਾਰਾ ਦੀ ਸੋਚ ਅਤੇ ਪ੍ਰਕਿਰਤੀ ਦੇ ਨਾਲ ਪ੍ਰੇਮ, ਇਸ ਤੋਂ ਇਲਾਵਾ ਹੋਰ ਸੰਦੇਸ਼ ਬੇਹੱਦ ਖੂਬਸੂਰਤ ਢੰਗ ਨਾਲ ਦਿੱਤੇ ਨੇ। ਇਸ ਘੜੀ ਦਾ ਡਾਇਲ ਇਸ ਦੀ ਸਭ ਤੋਂ ਵੱਡੀ ਪਹਿਚਾਣ ਹੈ। ਡਾਇਲ ਦੇ ਵਿਚਕਾਰ anant ambani ਦਾ ਇੱਕ ਹੈਂਡ ਪੇਂਟਡ ਥ੍ਰੀ ਡੀ ਮੂਰਤੀ ਲਗਾਇਆ ਹੋਇਆ ਹੈ। ਇਸ ਦੇ ਨਾਲ ਹੀ ਉਹਨਾਂ ਦੀ ਪਸੰਦੀਦਾ ਨੀਲੀ ਫਲੋਰਲ ਸ਼ਰਟ ਵੀ ਦਿਖਾਈ ਗਈ ਹੈ, ਜੋ ਉਹਨਾਂ ਦੇ ਵਿਅਕਤੀਤਵ ਦੀ ਪਹਿਚਾਣ ਬਣ ਚੁੱਕੀ ਹੈ। ਸੋ ਇਸ ਘੜੀ ਦੇ ਆਲੇ ਦੁਆਲੇ ਸ਼ੇਰ, ਬੰਗਾਲ ਟਾਈਗਰ ਅਤੇ ਹੋਰ ਛੋਟੀਆਂ-ਛੋਟੀਆਂ ਮੂਰਤੀਆਂ ਬਣਾਈਆਂ ਗਈਆਂ ਨੇ ਅਤੇ ਸਾਰੀਆਂ ਮਿਲ ਕੇ ਜੰਗਲ ਅਤੇ ਵੰਤਾਰਾ ਦੇ ਪੂਰੇ ਇਕੋਸਿਸਟਮ ਨੂੰ ਦਰਸਾਉਂਦੀਆਂ ਨੇ। ਜੈਕਬ ਐਂਡ ਕੰਪਨੀ ਆਪਣੇ ਰਾਇਲ ਡਿਜ਼ਾਈਨ ਦੇ ਲਈ ਜਾਣੀ ਜਾਂਦੀ ਹੈ ਅਤੇ ਇਸ ਘੜੀ ਵਿੱਚ ਵੀ ਇਹੀ ਝਲਕ ਸਾਫ਼ ਨਜ਼ਰ ਆਉਂਦੀ ਹੈ। ਘੜੀ ਦੇ ਕੇਸ ਅਤੇ ਡਾਇਲ ਦੇ ਉੱਤੇ ਹਰੇ ਰੰਗ ਦਾ ਕੈਮੋਫਲਾਜ ਪੈਟਰਨ ਬਣਾਇਆ ਗਿਆ, ਜੋ ਜੰਗਲ ਦੀ ਥੀਮ ਨੂੰ ਮਜ਼ਬੂਤੀ ਦੇ ਨਾਲ ਦਿਖਾਉਂਦਾ ਹੈ। ਇਸ ਘੜੀ ਨੂੰ ਸਜਾਉਣ ਦੇ ਲਈ ਕਰੀਬ ਚਾਰ ਸੌ ਕੀਮਤੀ ਰਤਨਾਂ ਦਾ ਇਸਤੇਮਾਲ ਕੀਤਾ ਗਿਆ, ਜਿਨ੍ਹਾਂ ਦਾ ਕੁੱਲ ਵਜ਼ਨ ਲਗਭਗ ਇੱਕੀ ਦਸ਼ਮਲਵ ਅਠਾਨਵੇਂ ਕੈਰੇਟ ਦੱਸਿਆ ਜਾ ਰਿਹਾ ਹੈ। ਘੜੀ ਦਾ ਕੇਸ ਵਾਈਟ ਗੋਲਡ ਦੇ ਨਾਲ ਤਿਆਰ ਕੀਤਾ ਗਿਆ। ਇਸ ਦੇ ਵਿੱਚ ਮਗਰਮੱਛ ਦੀ ਖੱਲ ਦਾ ਲਗਜ਼ਰੀ ਸਟ੍ਰੈਪ ਵੀ ਯਾਨੀ ਕਿ ਫੀਤਾ ਲਗਾਇਆ ਗਿਆ। ਕੰਪਨੀ ਨੇ ਇਸ ਘੜੀ ਦੀ ਅਧਿਕਾਰਿਕ ਕੀਮਤ ਜਨਤਕ ਨਹੀਂ ਕੀਤੀ, ਪਰ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਦੀ ਕੀਮਤ ਲਗਭਗ ਪੰਦਰਾਂ ਮਿਲੀਅਨ ਡਾਲਰ ਯਾਨੀ ਕਿ ਅ, ਕਰੀਬ ਤੇਰਾਂ ਦਸ਼ਮਲਵ ਸੱਤ ਕਰੋੜ ਰੁਪਏ ਦੱਸੀ ਜਾ ਰਹੀ ਹੈ। ਹਾਲਾਂਕਿ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਅਸੀਂ ਜਾਣਕਾਰੀ ਦੇ ਰਹੇ ਹਾਂ, ਇਸ ਘੜੀ ਦੀ ਅ, ਕੀਮਤ ਕੰਪਨੀ ਨੇ ਜਨਤਕ ਨਹੀਂ ਕੀਤੀ। ਸੋ ਇਸ ਅਨੋਖੀ ਘੜੀ ਨੂੰ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਲਾਂਚ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਜੈਕਬ ਐਂਡ ਕੰਪਨੀ ਨੇ ਭਾਰਤ ਅਤੇ ਅੰਬਾਨੀ ਪਰਿਵਾਰ ਨਾਲ ਜੁੜੀਆਂ ਖਾਸ ਘੜੀਆਂ ਬਣਾਈਆਂ। ਕੰਪਨੀ ਨੇ ਰਾਮ ਜਨਮਭੂਮੀ ਐਡੀਸ਼ਨ ਘੜੀ ਨੂੰ ਵੀ ਪੇਸ਼ ਕੀਤਾ ਸੀ, ਜਿਸ ਨੂੰ ਕਈ ਵੱਡੇ ਵੱਡੇ ਸਿਤਾਰਿਆਂ ਨੇ ਪਾਇਆ ਸੀ।